Punjab ਪ੍ਰਦੇਸ਼ congress ਕਮੇਟੀ ਦੇ ਸਾਬਕਾ ਪ੍ਰਧਾਨ, punjab ਦੇ ਸਾਬਕਾ ਮੰਤਰੀ ਅਤੇ Amritsar ਵਿਧਾਨ ਸਭਾ ਹਲਕਾ ਪੂਰਬੀ ਦੇ ਇੰਚਾਰਜ Navjot Sidhu ਨੂੰ congress ਹਾਈਕਮਾਨ ਨੇ ਵੱਡਾ ਝਟਕਾ ਦਿੱਤਾ ਹੈ ਅਤੇ ਉਹਨਾਂ ਦੀ ਜਗ੍ਹਾ ਸਾਬਕਾ ਸਾਂਸਦ ਜਸਬੀਰ ਸਿੰਘ Dimpa ਨੂੰ ਪੂਰਬੀ ਹਲਕੇ ਦਾ ਇੰਚਾਰਜ ਨਿਯੁਕਤ ਕੀਤਾ ਗਿਆ। ਤਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਪੋਲੀ ਸਿਟੀ ਦੀਆਂ, ਜਿੱਥੇ ਕਿ Navjot Sidhu ਦਾ ਸੁਪਨਿਆਂ ਦਾ ਘਰ ਹੈ। ਇਹ ਉਹ ਕੋਠੀ ਹੈ ਜਿੱਥੇ ਕਿ ਹਰ ਸਮੇਂ ਰੌਣਕਾਂ ਵਿਖਾਈ ਦਿੰਦੀਆਂ ਸੀਗੀਆਂ, ਭਾਵੇਂ election ਦੇ ਦਿਨ ਹੋਣ ਜਾਂ ਸਾਮਾਨਿਆ ਦਿਨ, ਪਰ ਇੱਥੇ ਲਗਾਤਾਰ ਵਰਕਰਾਂ ਦਾ ਜਮਾਵੜਾ ਵੇਖਣ ਨੂੰ ਮਿਲਦਾ ਸੀ। ਔਰ ਪੂਰਬੀ ਹਲਕੇ ਦੀ ਸਿਆਸਤ ਦੀ ਗੱਲ ਕਰ ਲਈਏ ਤਾਂ ਇਸ ਕੋਠੀ ਦੇ ਆਸੇ-ਪਾਸੇ ਹੀ ਪੂਰਬੀ ਹਲਕੇ ਦੀ ਸਿਆਸਤ ਜਿਹੜੀ ਕਿ ਉਹ ਘੁੰਮਦੀ ਹੋਈ ਵਿਖਾਈ ਦਿੰਦੀ ਸੀ। ਸਿੱਧੂ ਪਰਿਵਾਰ ਦਾ ਲਗਾਤਾਰ ਇਸ ਹਲਕੇ ਤੇ ਕਬਜ਼ਾ ਸੀ, ਪਰ ਬੀਤੇ ਵਿਧਾਨ ਸਭਾ election ਦੀ ਗੱਲ ਕਰੀਏ ਤਾਂ Navjot Sidhu ਨੂੰ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਜੀਵਨਜੋਤ ਕੌਰ ਪਾਸੋਂ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਉਸ ਤੋਂ ਬਾਅਦ ਲਗਾਤਾਰ Navjot Sidhu Amritsar ਤੋਂ ਤੇ ਨਾਲ ਨਾਲ congress ਦੀ ਸਿਆਸਤ ਤੋਂ ਦੂਰੀ ਬਣਾਏ ਹੋਏ ਨੇ ਤੇ ਇਸ ਦੂਰੀ ਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਿਆ। ਪੂਰਬੀ ਹਲਕੇ ਦੀ ਇੰਚਾਰਜ ਸ਼ਿਪ ਜਿਹੜੀ ਉਹਨਾਂ ਤੋਂ ਜਿਹੜੀ ਹੁਣ ਵਾਪਸ ਲੈ ਕੇ ਸਾਬਕਾ ਸਾਂਸਦ ਜਸਵੀਰ ਸਿੰਘ Dimpa ਨੂੰ ਸੌਂਪੀ ਗਈ ਹੈ। ਵੱਡਾ ਝਟਕਾ ਦਿੱਤਾ ਗਿਆ ਕਿਉਂਕਿ ਲਗਾਤਾਰ ਲੋਕ ਸਭਾ election ਵਿੱਚ ਸੰਭਾਵਨਾ ਵਿਅਕਤ ਕੀਤੀਆਂ ਜਾ ਰਹੀਆਂ ਸੀ Navjot Sidhu ਜਿਹੜੇ ਕਿ ਚੋਣ ਪ੍ਰਚਾਰ ਕਰਨ ਵਾਸਤੇ ਜ਼ਰੂਰ ਪਹੁੰਚਣਗੇ ਔਰ ਗੁਰਜੀਤ ਸਿੰਘ ਔਜਲਾ ਵੀ ਲਗਾਤਾਰ ਇਹ ਕਹਿੰਦੇ ਹੋਏ ਵਿਖਾਈ ਦੇ ਰਹੇ ਸੀ Navjot Sidhu ਉਹਨਾਂ ਦੀ ਚੋਣ ਮੁਹਿੰਮ ਵਿੱਚ ਪ੍ਰਚਾਰ ਜ਼ਰੂਰ ਕਰਨਗੇ, ਪਰ Navjot Sidhu ਨੇ ਲਗਾਤਾਰ ਪ੍ਰਚਾਰ ਤੋਂ ਦੂਰੀ ਬਣਾਈ ਰੱਖੀ। ਇੱਕ ਪਾਸੇ ਤਾਂ ਉਹਨਾਂ ਦੀ ਧਰਮ ਪਤਨੀ ਦੀ ਤਬੀਅਤ ਵੀ ਠੀਕ ਨਹੀਂ ਸੀਗੀ, ਇਹ ਵੀ ਕਾਰਨ ਹੋ ਸਕਦਾ, ਪਰ ਦੂਜੇ ਪਾਸੇ ਆਈ ਪੀ ਐਲ ਵਿੱਚ ਜਿਹੜੀ ਕਮੈਂਟਰੀ ਕਰਨ ਤੋਂ ਬਾਅਦ ਪੰਜ ਦਿਨ ਬਾਕੀ ਸਨ, Navjot Sidhu ਲਗਾਤਾਰ ਜਿਹੜਾ ਕਿ ਉਹਨਾਂ ਤੇ ਹਾਈ ਕਮਾਨ ਦੀ ਵੀ ਜਿਹੜੀ ਉਹ ਨਜ਼ਰ ਸੀ ਕੋਈ ਸ਼ਾਇਦ Navjot Sidhu ਜਿਹੜੇ ਕਿ ਉਹ ਇੱਥੇ ਪਹੁੰਚਣ ਤੇ ਹਲਕੇ ਪੂਰਬੀ ਦੀ ਕਮਾਨ ਸੰਭਾਲਣ, ਪਰ Navjot Sidhu ਨੇ ਲਗਾਤਾਰ ਇਸ ਚੋਣ ਮੁਹਿੰਮ ਤੋਂ ਦੂਰੀ ਬਣਾਈ ਰੱਖੀ। ਤੇ ਗੱਲ ਕਰ ਲਈਏ Navjot Sidhu ਦੀ ਤਾਂ congress ਹਾਈ ਕਮਾਨ ਵੱਲੋਂ ਲਗਾਤਾਰ ਉਹਨਾਂ ਨੂੰ ਸਟਾਰ ਕੰਪੇਨਰ ਦੇ ਤੌਰ ਤੇ ਵੱਖ-ਵੱਖ ਜਗ੍ਹਾ ਤੇ ਵੀ ਭੇਜਿਆ ਜਾਂਦਾ ਸੀਗਾ ਤੇ Navjot Sidhu ਜਿਹੜਾ ਕਿ ਉਹ ਵੀ ਬੜੇ ਖੁੱਲੇ ਮਨ ਨਾਲ ਕੰਪੇਨਿੰਗ ਕੀਆ ਕਰਦੇ ਸਨ, ਪਰ ਹੁਣ ਜਿਹੜਾ ਕਿ Navjot Sidhu ਨੇ ਦੂਰੀ ਬਣਾਈ ਹੋਈ ਹੈ, ਲਗਾਤਾਰ ਦੋ ਸਾਲ ਤੋਂ ਆਪਣੀ ਕਰਮ ਭੂਮੀ ਤੋਂ ਵੀ ਦੂਰ ਨੇ, ਜਿਸ ਦਾ ਖਮਿਆਜ਼ਾ ਹੁਣ Navjot Sidhu ਨੂੰ ਚੁਕਾਉਣਾ ਪੈ ਰਿਹਾ ਹੈ। ਉਹਨਾਂ ਪਾਸੋਂ ਪੂਰਬੀ ਹਲਕੇ ਦਾ ਇੰਚਾਰਜ ਜਿਹੜਾ ਕਿ ਉਹਦਾ ਅਹੁਦਾ ਹੁਣ ਖੋਹ ਕੇ ਸਾਬਕਾ ਸਾਂਸਦ ਜਸਵੀਰ ਸਿੰਘ Dimpa ਨੂੰ ਸੌਂਪਿਆ ਗਿਆ ਤੇ ਹੁਣ ਪੂਰਬੀ ਹਲਕੇ ਦੀ ਆਉਣ ਵਾਲੀ ਸਿਆਸਤ ਕਿਸ ਕਦਰ ਕਰਵਟ ਬਦਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।